ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjab Property Bazaar ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਜਗਰਾਉਂ ਸ਼ਹਿਰ ਤੋਂ ਥੋੜ੍ਹੀ ਦੂਰੀ ਤੇ ਨਾਨਕਸਰ ਗੁਰਦੁਆਰਾ ਸਾਹਿਬ ਕੋਲੋਂ ਇੱਕ ਘਰ ਦੀ ਵੀਡੀਓ ਲੈ ਕੇ ਆਏ ਹਾਂ। ਗੁਰਦੁਆਰਾ ਸਾਹਿਬ ਤੋਂ ਸਿਰਫ ਸੌ ਮੀਟਰ ਦੀ ਦੂਰੀ ਤੇ ਘਰ ਬਣਿਆ ਹੋਇਆ ਹੈ। ਬਹੁਤ ਸਾਰੇ ਕਸਟਮਰਾਂ ਦੀ ਮੰਗ ਸੀ ਵੀ ਆਪਾਂ ਨੂੰ ਨਾਨਕਸਰ ਗੁਰਦੁਆਰਾ ਸਾਹਿਬ ਦੇ ਕੋਲੇ ਘਰ ਚਾਹੀਦਾ, ਉਹਨਾਂ ਲਈ ਸਪੈਸ਼ਲੀ ਘਰ ਦੀ ਵੀਡੀਓ ਲੈ ਕੇ ਆਏ ਜੀ ਆਪਾਂ। ਤੇ ਬਹੁਤ ਹੀ ਖੁੱਲ੍ਹਾ ਡੁੱਲ੍ਹਾ ਘਰ ਬਣਿਆ ਹੋਇਆ। ਜੇ ਜਗ੍ਹਾ ਦੀ ਗੱਲ ਕਰੀਏ ਤਾਂ ਵਿਸਵਿਆਂ 'ਚ ਗੱਲ ਕਰੀਏ ਤਾਂ ਬਾਰਾਂ ਵਿਸਵੇ ਜਗ੍ਹਾ, ਜੇ ਮਰਲਿਆਂ ਵਿੱਚ ਗੱਲ ਕਰੀਏ ਤਾਂ ਚੌਵੀ ਮਰਲੇ ਜਗ੍ਹਾ, ਜੇ ਗਜ਼ਾਂ ਵਿੱਚ ਗੱਲ ਕਰੀਏ ਤਾਂ ਛੇ ਸੌ ਗਜ਼ ਜਗ੍ਹਾ ਬਣਦੀ ਹੈ ਜੀ। ਤੇ ਆਹ ਫਰੰਟ ਤੇ ਆਪਾਂ ਨੂੰ ਇੱਕ ਲੈਟਰਿਨ ਬਾਥਰੂਮ ਬਣਿਆ ਮਿਲ ਜਾਣਾ, ਇਹਦੇ ਉੱਪਰ ਪਾਣੀ ਵਾਲੀ ਟੈਂਕੀ ਰੱਖੀ ਹੋਈ ਆ। ਘਰ ਦੇ ਵਿੱਚ ਤਿੰਨ ਰਸੋਈਆਂ ਬਣੀਆਂ ਹੋਈਆਂ ਜੀ, ਤਿੰਨ ਪਰਿਵਾਰ ਇੱਥੇ ਰਹਿ ਰਹੇ ਆ। ਆਹ ਫਰੰਟ ਤੇ ਆਪਾਂ ਨੂੰ ਦੋ ਰਸੋਈਆਂ ਮਿਲ ਜਾਣੀਆਂ, ਇਹ ਟੈਂਪਰੇਰੀ ਰਸੋਈਆਂ ਬਣੀਆਂ ਹੋਈਆਂ ਜਾਣੀ ਕਿ, ਤੇ ਸੈਲਫਾਂ ਸੁਲਫਾਂ ਇਹਦੇ ਵਿੱਚ ਪਾਈਆਂ ਹੋਈਆਂ ਨੇ। ਤਿੰਨਾਂ ਭਰਾਵਾਂ ਦੀਆਂ ਅਲੱਗ-ਅਲੱਗ ਬਣਾਈਆਂ ਹੋਈਆਂ ਰਸੋਈਆਂ ਇਹ। ਜਿਹੜੀ ਮੇਨ ਰਸੋਈ ਆ ਉਹ ਅੰਦਰ ਆ ਜੀ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਪੰਜ ਕਮਰੇ ਬਣੇ ਹੋਏ ਆ ਘਰ ਦੇ ਵਿੱਚ, ਖੁੱਲ੍ਹੀ ਡੁੱਲੀ ਲੌਬੀ ਬਣੀ ਹੋਈ ਆ। ਛੱਬੀ ਸੌ ਸਕੁਏਅਰ ਫੁੱਟ ਏਰੀਆ ਛੱਤਿਆ ਹੋਇਆ ਜੀ ਇਹ ਸਾਰਾ, ਜਾਣੀ ਕਿ ਘਰ ਦੇ ਮੂਹਰੇ ਛੋਟਾ ਜਿਹਾ ਬਰਾਂਡਾ ਛੱਡਿਆ ਹੋਇਆ ਜੀ, ਆ ਦੇਖੋ। ਤੇ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਫਸਟ ਰੂਮ। ਇਹਨੂੰ ਆਪਾਂ ਡਰਾਇੰਗ ਰੂਮ ਵੀ ਬਣਾ ਸਕਦੇ ਹਾਂ ਜਾਣੀ ਕਿ, ਤੇ ਇਹਨਾਂ ਨੇ ਤਾਂ ਚਲੋ ਇਹ ਬੈੱਡਰੂਮ ਦੇ ਤੌਰ ਤੇ ਵਰਤ ਰਹੇ ਆ ਇਹਨੂੰ। ਕਲਰ ਪੇਂਟ ਦਾ ਇਹਦਾ ਸਾਰਾ ਕੰਮ ਹੋਇਆ ਵਾ, ਨੀਚੇ ਟਾਇਲ ਟੂਲ ਲੱਗੀ ਹੋਈ ਆ। ਤੇ ਮੇਨ ਐਂਟਰੀ ਕਰਦੇ ਸਾਰ ਹੀ ਲੈਫਟ ਸਾਈਡ ਤੇ ਆਪਾਂ ਨੂੰ ਕਿਚਨ ਮਿਲ ਜਾਣੀ ਹੈ ਜੀ। ਆਹ ਦੇਖੋ, ਕਿਚਨ ਦੇ ਵੀ ਸੈਲਫਾਂ ਸੁਲਫਾਂ ਵਧੀਆ ਪਈਆਂ ਹੋਈਆਂ ਨੇ, ਕਾਰਨਰ ਵਿੰਡੋ ਲੱਗੀ ਹੋਈ ਹੈ ਇਹਦੇ ਵਿੱਚ। ਤੇ ਆ ਆ ਗਿਆ ਜੀ ਸੈਕੰਡ ਰੂਮ, ਇਹ ਵੀ ਖੁੱਲ੍ਹਾ ਡੁੱਲ੍ਹਾ ਰੂਮ ਬਣਿਆ ਹੋਇਆ। ਇਹ ਹੈਗਾ ਬਾਰਾਂ ਬਾਈ ਬਾਰਾਂ ਦਾ ਕਮਰਾ। ਜਿਹੜਾ ਪਹਿਲਾਂ ਆਪਾਂ ਇੱਕ ਕਮਰਾ ਦੇਖਿਆ ਉਹ ਹੈਗਾ ਚੌਦਾਂ ਬਾਈ ਚੌਦਾਂ ਦਾ ਜੀ। ਵੀ ਖੁੱਲ੍ਹੇ ਡੁੱਲੇ ਬਣੇ ਹੋਏ ਆ ਕਮਰੇ ਪੂਰੇ। ਤੇ ਆ ਆ ਗਿਆ ਜੀ ਤਿੰਨ ਨੰਬਰ ਕਮਰਾ ਵੀ, ਇਹ ਵੀ ਪੂਰਾ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ। ਬਾਕੀ ਵੈਂਟੀਲੇਸ਼ਨ ਦਾ ਪੂਰਾ ਪ੍ਰਬੰਧ ਰੱਖ ਕੀਤਾ ਹੋਇਆ ਇਹਨਾਂ ਨੇ, ਵਿੰਡੋਆਂ ਲਾਈਆਂ ਹੋਈਆਂ ਸਾਈਡ ਤੇ, ਜਗ੍ਹਾ ਵੀ ਛੱਡੀ ਹੋਈ ਹੈ ਨਾ ਜੀ। ਆ ਗਿਆ ਪੂਜਾ ਰੂਮ, ਠੀਕ ਹੈ ਜੀ। ਤੇ ਇਹਦੇ ਨਾਲ ਹੀ ਇੱਕ ਕਮਰਾ ਹੋਰ ਆ, ਦੇਖੋ। ਇਸੇ ਕਮਰੇ 'ਚੋਂ ਜਾਣੀ ਕਿ ਬੈਕ ਤੇ ਇੱਕ ਗੇਟ ਛੱਡਿਆ ਹੋਇਆ। ਆਹ ਦੇਖੋ, ਜਿਹੜੀ ਬੈਕ ਸਾਈਡ ਜਗ੍ਹਾ ਛੱਡੀ ਹੋਈ ਚਾਰ ਸਾਢੇ ਚਾਰ ਫੁੱਟ ਪੰਜ ਫੁੱਟ ਜਗ੍ਹਾ ਛੱਡੀ ਹੋਈ ਆ, ਉਧਰ ਐਂਟਰੀ ਲਈ ਇਹ ਛੱਡਿਆ ਹੋਇਆ ਗੇਟ। ਵੀ ਕੋਠੀ ਦੇ ਚਾਰੋਂ ਪਾਸੇ ਜਗ੍ਹਾ ਛੱਡੀ ਹੋਈ ਆ। ਵੈਂਟੀਲੇਸ਼ਨ ਦਾ ਤੇ ਰੌਸ਼ਨੀ ਦਾ ਪੂਰਾ ਪ੍ਰਬੰਧ ਕੀਤਾ ਹੋਇਆ, ਯਾਨੀ ਕਿ ਬਹੁਤ ਵਧੀਆ ਢੰਗ ਨਾਲ ਬਣਾਈ ਹੋਈ ਹੈ ਕੋਠੀ, ਖੁੱਲ੍ਹੀ ਡੁੱਲੀ ਕੋਠੀ ਆ। ਆਹ ਲੌਬੀ ਆ ਜੀ, ਖੁੱਲ੍ਹੀ ਡੁੱਲੀ ਲੌਬੀ ਆ। ਤੇ ਇਹਦੇ ਸਾਹਮਣੇ ਆਪਾਂ ਨੂੰ ਦਿਖਾਈ ਦੇ ਰਿਹਾ ਲੌਬੀ ਦੇ ਵਿੱਚ ਇੱਕ ਬਾਥਰੂਮ। ਆਹ ਦੇਖੋ, ਇਹ ਵੀ ਖੁੱਲ੍ਹਾ ਡੁੱਲਾ ਬਾਥਰੂਮ ਬਣਿਆ ਹੋਇਆ। ਤੇ ਇਹਦੇ ਨਾਲ ਹੀ ਇੱਕ ਕਮਰਾ ਹੋਰ ਆ ਗਿਆ ਜੀ।
ਇਹ ਕਮਰੇ ਦੇ ਨਾਲ ਬੈਕ ਸਾਈਡ ਤੇ ਇੱਕ ਛੋਟਾ ਜਿਹਾ ਸਟੋਰ ਮਿਲ ਜਾਣਾ ਆਪਾਂ ਨੂੰ। ਪੂਰਾ ਵਧੀਆ, ਜਾਣੀ ਕਿ ਪੂਰੀ ਮਜ਼ਬੂਤੀ ਵਾਲਾ ਘਰ ਬਣਾਇਆ ਹੋਇਆ ਇਹਨਾਂ ਨੇ। ਬਾਕੀ ਮਾਲਕ ਕਹਿੰਦੇ ਸਾਡਾ ਕਿਹੜਾ ਵੇਚਣ ਨੂੰ ਬਣਾਇਆ ਹੋਇਆ ਸੀ ਨਾ, ਵੀ ਹੁਣ ਮਜਬੂਰੀ ਕਾਰਨ ਵੇਚਣਾ ਪੈ ਗਿਆ ਇਹਨਾਂ ਨੂੰ। ਚਲੋ ਕੋਈ ਫੈਮਿਲੀ ਪ੍ਰੋਬਲਮ ਪੈ ਗਈ ਆ ਵੀ ਵੇਚਣਾ ਪੈਂਦਾ ਗਾ ਨਾ। ਤੇ ਆਜੋ ਹੁਣ ਤੁਹਾਨੂੰ ਦਿਖਾਉਂਦੇ ਆ ਜਿਹੜਾ ਕੋਠੀ ਦੇ ਚਾਰੇ ਪਾਸੇ ਜਗ੍ਹਾ ਛੱਡੀ ਹੋਈ ਹੈ ਨਾ, ਉਹ ਦਿਖਾਉਂਦੇ ਆ। ਆਹ ਦੇਖੋ ਵੀ ਆ ਇੱਥੋਂ ਜਗ੍ਹਾ ਜਾਣੀ ਕਿ ਆ ਪੌੜੀਆਂ ਦੇ ਥੱਲੇ ਆ ਗਈ ਜਗ੍ਹਾ। ਇੱਥੇ ਇਹਨਾਂ ਨੇ ਮਸ਼ੀਨ ਲਾਈ ਸੀ, ਆ ਦੇਖੋ। ਤੇ ਆਹ ਕੂਲਰ ਲੱਗਿਆ ਹੋਇਆ। ਇੱਥੇ ਥੋੜ੍ਹੀ ਜਗ੍ਹਾ ਘੱਟ ਜਾਂਦੀ ਹੈ ਤੇ ਬਾਕੀ ਸਾਰੀ ਜਗ੍ਹਾ ਜਾਣੀ ਕਿ ਵਧੀਆ। ਕੂਲਰ ਇਹਨਾਂ ਨੇ ਬਾਹਰਲੀ ਸਾਈਡ ਹੀ ਰੱਖੇ ਹੋਏ ਆ ਸਾਰੇ ਜਿੰਨੇ ਵੀ ਆ। ਤੇ ਆਹ ਦੇਖੋ ਬੈਕ ਸਾਈਡ ਆ ਗਿਆ। ਆਹ ਉਹ ਗੇਟ ਆ ਜੀ ਜਿਹੜਾ ਆਪਾਂ ਤੁਹਾਨੂੰ ਅੰਦਰ ਦੀ ਦਿਖਾ ਨਹੀਂ ਰਹੇ ਸੀਗੇ ਕਮਰੇ ਦੇ ਵਿੱਚ ਦੀ, ਆਹ ਗੇਟ ਆ ਉਹ। ਤੇ ਇੱਧਰ ਦੀ ਵੀ ਐਂਟਰੀ ਹੈਗੀ, ਜਾਣੀ ਕਿ ਵਧੀਆ ਘਰ ਬਣਿਆ ਹੋਇਆ ਪੂਰਾ ਖੁੱਲ੍ਹਾ ਡੁੱਲ੍ਹਾ, ਵੈਂਟੀਲੇਸ਼ਨ ਦਾ ਪੂਰਾ ਪ੍ਰਬੰਧ ਆ ਹੈ ਨਾ। ਤੇ ਬਾਕੀ ਜਿਹੜੇ ਵੀ ਲੈਣਾ ਚਾਹੁੰਦੇ ਆ ਸਾਡੇ ਨਾਲ ਸੰਪਰਕ ਕਰੋ। ਰੇਟ ਵੀ ਮਾਲਕਾਂ ਨੇ ਬਿਲਕੁਲ ਜਾਇਜ਼ ਹੀ ਮੰਗਿਆ ਗਾ, ਕੋਈ ਜ਼ਿਆਦਾ ਰੇਟ ਨਹੀਂ ਮੰਗਿਆ ਗਾ। ਨਾਨਕਸਰ ਦੇ ਕੋਲੇ ਆ ਜੀ ਘਰ। ਹੁਣ ਚੱਲਦੇ ਹਾਂ ਜੀ ਆਪਾਂ ਛੱਤ 'ਤੇ, ਤੇ ਛੱਤ ਤੋਂ ਤੁਹਾਨੂੰ ਆਸੇ-ਪਾਸੇ ਦਾ ਮਾਹੌਲ ਦਿਖਾਉਂਦੇ ਆ ਵੀ ਕਿੱਦਾਂ ਦੇ ਘਰ ਬਣੇ ਹੋਏ ਆ ਸਾਈਡਾਂ 'ਤੇ। ਵੀ ਵਧੀਆ ਘਰ ਬਣੇ ਹੋਏ ਆ ਜੀ, ਪੂਰੇ ਵਧੀਆ ਘਰ ਬਣੇ ਹੋਏ ਆ। ਤੇ ਬਾਕੀ ਮਾਲਕਾਂ ਨੇ ਜਿਹੜੀ ਇਹਦੀ ਡਿਮਾਂਡ ਆ ਉਹ ਪੈਂਤੀ ਲੱਖ ਰੁਪਈਆ ਡਿਮਾਂਡ ਕੀਤੀ ਹੈ ਜੀ। ਬਾਕੀ ਮੌਕੇ 'ਤੇ ਮਾਣ ਤਾਣ ਕੀਤਾ ਜਾਊਗਾ ਵੀ ਜਿੰਨਾ ਵੀ ਹੋ ਸਕਿਆ। ਤੇ ਜਿਹੜੇ ਵੀ ਇਹ ਘਰ ਲੈਣਾ ਚਾਹੁੰਦੇ ਹੋ ਉਹ ਆਪਣੇ ਨਾਲ ਸੰਪਰਕ ਕਰੋ ਜੀ। ਆਪਣਾ ਨੰਬਰ ਹੈਗਾ ਅਠੱਤਰ ਇੱਕ ਚਾਲੀ ਬਾਨਵੇਂ ਪੰਜ ਚੌਦਾਂ, ਅਠੱਤਰ ਇੱਕ ਚਾਲੀ ਬਾਨਵੇਂ ਪੰਜ ਚੌਦਾਂ। ਛੱਤ ਦੇ ਸੈਂਟਰ 'ਤੇ ਲੌਬੀ ਦੇ ਵਿਚਾਲੇ ਮੱਗ ਛੱਡਿਆ ਹੋਇਆ ਹੈਗਾ। ਤੇ ਆਹ ਦੇਖੋ ਸਾਈਡਾਂ 'ਤੇ ਵਧੀਆ ਜਾਣੀ ਕਿ ਘਰ ਘੁਰ ਬਣੇ ਹੋਏ ਆ, ਵਧੀਆ ਕੋਠੀਆਂ ਬਣੀਆਂ ਹੋਈਆਂ, ਮਾਹੌਲ ਵਧੀਆ ਜਾਣੀ ਕਿ ਪੂਰਾ ਸ਼ਾਂਤ ਮਾਹੌਲ ਹੈਗਾ। ਤੇ ਬਾਕੀ ਹੋਰ ਵੀ ਜਿਹੜੇ ਆਪਣੀ ਜ਼ਮੀਨ, ਮਕਾਨ ਜਾਂ ਦੁਕਾਨ ਵੇਚਣਾ ਚਾਹੁੰਦੇ ਹੋ ਉਹ ਆਪਣੇ ਨਾਲ ਸੰਪਰਕ ਕਰੋ। ਆਪਾਂ ਉਹਨਾਂ ਦੀ ਵੀਡੀਓ ਪਾ ਕੇ ਉਹਨਾਂ ਦੀ ਪ੍ਰਾਪਰਟੀ ਜਲਦੀ ਤੋਂ ਜਲਦੀ ਸੇਲ ਕਰਵਾਵਾਂਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਲੱਗੀ ਆ ਘੰਟੀ ਨੂੰ ਵੀ ਪ੍ਰੈਸ ਕਰੋ ਤਾਂ ਕਿ ਆਪਣੀ ਆਉਣ ਵਾਲੀ ਹਰ ਵੀਡੀਓ ਦੇਖ ਸਕੋ।